ਇਹ ਸਾਨੂੰ ਜਿਹੜੇ ਗੁਰੂ ਮਹਾਰਾਜ ਨੇ ਇੰਨੀ ਸਿੱਖੀ ਦਿੱਤੀ ਹੈ, ਇਹ ਦਸਤਾਰ ਮਿਲੀ ਹੈ, ਸਾਨੂੰ ਬੜੇ ਕੁਰਬਾਨੀਆਂ ਦੇ ਬਾਅਦ ਮਿਲੀ ਹੈ, ਇਹ ਸਾਨੂੰ ਇਸ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਵੀ ਅੱਜ ਕੱਲ੍ਹ ਜਿਵੇਂ ਕਈ ਜਾ ਰਹੇ ਆ ਬੱਚੇ, ਇਸ ਤਰ੍ਹਾਂ ਸਿੱਖੀ ਬਹੁਤ ਘੱਟ ਬੱਚੇ ਮਿਲਦੇ ਹਨ।
ਜਦੋਂ ਸ਼ੁਰੂਆਤ ਕਰਦੇ ਹੋ ਤੁਸੀਂ ਸਾਰੀਆਂ ਚੀਜ਼ਾਂ ਬਣਾਉਣ ਦੀ, ਕਲਾ ਨੂੰ ਆਪਣੇ ਆਪ ਨੂੰ ਨਿਖਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ, ਕਦੋਂ ਤੋਂ ਸ਼ੁਰੂ ਕਰਦੇ ਹੋ? ਸ਼ਹੀਦੀ ਜੋੜ ਮੇਲਾ ਤਾਂ ਦਸੰਬਰ ਦੇ ਵਿੱਚ ਜਿਵੇਂ ਸ਼ੁਰੂਆਤ ਹੋ ਜਾਂਦੀ ਹੈ।
ਉਸ ਤੋਂ ਪਹਿਲਾਂ ਹੀ ਸਾਲ ਸਾਲ ਤੋਂ ਪਹਿਲਾਂ ਹੀ ਸਾਡੀ ਤਿਆਰੀਆਂ ਹੋਣ ਲੱਗ ਜਾਂਦੀਆਂ ਕਿ ਕੋਈ ਨਾ ਕੋਈ ਵੱਖਰੀ ਆਰਟ ਤਿਆਰ ਕਰੀਏ, ਜਿਸ ਨਾਲ ਆਪਣੇ ਜੋ ਵੀ ਆਪਣੇ ਸੰਗਤ ਆਊਗੀ, ਦਰਸ਼ਨ ਕਰਨ ਆਉਂਦੀ ਹੈ, ਵੀ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਉਤਸ਼ਾਹਿਤ ਕਰੇ, ਵੀ ਸਾਡੀ ਕਲਾ ਆਪ ਬੋਲਦੀ ਹੈ।
ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਹੀ ਖੂਬਸੂਰਤ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਘੋੜੇ ਦੇ ਨਾਲ ਜਿਹੜੀ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਦੂਜੀ ਪਿੱਛੇ ਗੁਰਦੁਆਰਾ ਸਾਹਿਬ ਮੌਜੂਦ ਹੈ ਤੇ ਬੜੇ ਹੀ ਸੋਹਣੇ ਤੇ ਸੁਚੱਜੇ ਤਰੀਕੇ ਦੇ ਨਾਲ ਜਿਹੜੀ ਇਹ ਤਸਵੀਰਾਂ ਬਣਾਈਆਂ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ShriFatehgarhSahib ਮੌਜੂਦ ਆ। ਵੱਖ-ਵੱਖ ਤਸਵੀਰਾਂ ਜਿਹੜੀਆਂ ਇੱਥੋਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬੜਾ ਕੁਝ ਵੱਖਰਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ, ਸਿੱਖਣ ਨੂੰ ਜਿਹੜਾ ਮਿਲ ਰਿਹਾ ਤੇ ਇੱਕ ਪ੍ਰਦਰਸ਼ਨੀ ਜਿਹੜੀ ਹੈ ਲਗਾਈ ਗਈ ਹੈ ਤੇ ਉਸ ਦੇ ਵਿੱਚ ਇੱਕ ਬੜਾ ਹੀ ਸੁਨੇਹਾ ਜਿਹੜਾ ਹੈ, ਸੋਹਣਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਪਹਿਲਾਂ ਤਸਵੀਰ ਤੁਹਾਨੂੰ ਦਿਖਾਉਂਗੀ। ਤੁਸੀਂ ਵੇਖੋ ਕਿ ਇੱਕ ਤਸਵੀਰ ਹੈ, ਹੱਥ ਬਣਾਇਆ ਗਿਆ ਹੈ, ਉਸ ਦੇ ਉੱਤੇ ਲਹੂ ਹੈ ਤੇ ਉਸ ਦੇ ਉੱਤੇ ਦਸਤਾਰ ਹੈ, ਯਾਨੀ ਕਿ ਇੱਕ ਸੁਨੇਹਾ ਇਸ ਤੋਂ ਅਜਿਹਾ ਲੱਗਦਾ ਦਿੱਤਾ ਗਿਆ ਹੈ ਕਿ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸਾਨੂੰ ਦਸਤਾਰ ਜਿਹੜੀ ਐਵੇਂ ਨਹੀਂ ਮਿਲੀ, ਆਪਣਾ ਲਹੂ ਜਿਹੜਾ ਸਿੱਖਾਂ ਨੇ ਡੁਲਾਇਆ, ਗੁਰੂ ਦੇ ਵੱਲੋਂ ਲਹੂ ਜਿਹੜਾ ਆਪਣਾ ਡੁਲਾਇਆ ਗਿਆ ਤੇ ਉਸ ਤੋਂ ਬਾਅਦ ਸਾਨੂੰ ਇਹ ਦਸਤਾਰ ਜਿਹੜੀ ਹੈ ਮਿਲੀ ਹੈ, ਗੁਰੂਆਂ ਦੇ ਵੱਲੋਂ ਦਿੱਤੀ ਹੋਈ ਸਾਨੂੰ ਇਹ ਨਿਸ਼ਾਨੀ ਜਿਹੜੀ ਹੈ, ਜਿਹੜਾ ਸਿਰ ਦਾ ਤਾਜ ਕਿਹਾ ਜਾਂਦਾ ਹੈ, ਇਹ ਦਿੱਤਾ ਗਿਆ। ਇੱਥੇ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਦੇ ਵੱਲੋਂ ਸੁਨੇਹਾ ਜਿਹੜਾ ਇਸ ਦੇ ਨਾਲ ਕੀ ਦਿੱਤਾ ਜਾ ਰਿਹਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਮੈਂ ਸਰਹੰਦ ਸ਼ਹਿਰ ਦਾ ਰਹਿਣ ਵਾਲਾ ਹਾਂ। ਤੇ ਜਿਹੜੇ ਇਹ ਸਾਡੀ ਪ੍ਰਦਰਸ਼ਨੀ ਦਾ ਨਾਮ ਹੈ ਅਹਿਸਾਸ ਉਸ ਵੇਲੇ ਦਾ, ਇਹ ਉਸ ਟਾਈਮ ਦਾ ਅਹਿਸਾਸ ਕਰਾਉਂਦਾ, ਜਿਸ ਤਰ੍ਹਾਂ ਅਸੀਂ ਆਰਟ ਬਣਾਉਂਦੇ ਹਾਂ, ਕੋਈ ਵੀ ਤਰ੍ਹਾਂ ਦੀ ਪੇਂਟਿੰਗ ਹੈ, ਸਾਨੂੰ ਉਸ ਤਰ੍ਹਾਂ ਦਾ ਦ੍ਰਿਸ਼ ਦਰਸਾਉਂਦੀ ਹੈ। ਜਿਸ ਤਰ੍ਹਾਂ ਅਸੀਂ ਹੁਣ ਇਹ ਦਸਤਾਰ ਹੈ ਆਪਣੀ ਦਾ ਹੱਥ ਦਾ ਬਣਾਈ ਹੈ ਕਲਾ, ਇਹਦਾ ਪ੍ਰਤੀਕ ਹੈ, ਦਿਖਾਉਂਦੀ ਵੀ ਸਾਡੇ ਗੁਰੂ ਮਹਾਰਾਜ ਨੇ ਜਿਹੜੀ ਸ਼ਹਾਦਤਾਂ ਹੋਈਆਂ, ਸਾਡੀ ਦਸਤਾਰ ਔਰ ਸਿੱਖੀ ਕੌਮ ਨੂੰ ਬਚਾਉਣ ਦੇ ਖਾਤਰ ਹੋਈਆਂ, ਵੀ ਇਹ ਸਾਡੀ ਦਸਤਾਰ ਇਹਨਾਂ ਨੂੰ ਐਵੇਂ ਨਹੀਂ ਮਿਲੀ ਹੈ ਕਿ ਕਿੰਨਾ ਇਹਨਾਂ ਦਾ ਯੋਧਿਆਂ ਦਾ ਖੂਨ ਡੁੱਲਿਆ ਹੈ ਸਾਡੀ ਧਰਤੀ 'ਤੇ। ਸਾਨੂੰ ਇਸ ਨੂੰ ਬਚਾ ਕੇ ਰੱਖਣਾ ਚਾਹੀਦਾ, ਨਾ ਕਿ ਆਪਣੇ ਵਾਲ ਨੂੰ ਕੇਸਾਂ ਦੀ ਬੇਅਦਬੀ ਕਰਾਉਣੀ ਚਾਹੀਦੀ ਹੈ।
ਇਹ ਕਨਸੈਪਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਨਸੈਪਟ ਕਿਸ ਤਰੀਕੇ ਦੇ ਨਾਲ ਦਿਮਾਗ ਦੇ ਵਿੱਚ ਹੁੰਦਾ ਕਿ ਅਸੀਂ ਇਸ ਵਾਰ, ਕਿਉਂਕਿ ਤੁਹਾਡੇ ਵੱਲੋਂ ਹਰ ਸਾਲ ਜਦੋਂ ਸ਼ਹੀਦੀ ਸਭਾ ਲੱਗਦੀ ਇੱਕ ਵੱਖਰਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸ ਵਾਰੀ ਵੀ ਬੜਾ ਵੱਖ ਜਿਹੜਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਸੇਧ ਕਿੱਥੋਂ ਮਿਲਦੀ ਹੈ?
ਇਹ ਸਾਨੂੰ ਆਪਣੇ ਆਲੇ ਦੁਆਲੇ ਤੋਂ ਮਿਲਦੇ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਜਿਹੜੇ ਬਾਹਰ ਜਾ ਰਹੇ ਆ, ਕੋਈ ਬਾਲ ਕਟਾ ਕੇ ਜਾ ਰਹੇ ਆ, ਆਪਣੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ। ਇਹ ਸਾਨੂੰ ਜਿਹੜੇ ਗੁਰੂ ਮਹਾਰਾਜ ਨੇ ਇੰਨੀ ਸਿੱਖੀ ਦਿੱਤੀ ਹੈ, ਇਹ ਦਸਤਾਰ ਮਿਲੀ ਹੈ, ਸਾਨੂੰ ਬੜੇ ਕੁਰਬਾਨੀਆਂ ਦੇ ਬਾਅਦ ਮਿਲੀ ਹੈ। ਇਹ ਸਾਨੂੰ ਇਸ ਨੂੰ ਸਾਂਭ ਕੇ ਰੱਖਣਾ ਚਾਹੀਦਾ ਵੀ ਅੱਜ ਕੱਲ੍ਹ ਜਿਵੇਂ ਕਈ ਜਾ ਰਹੇ ਆ ਬੱਚੇ, ਇਸ ਤਰ੍ਹਾਂ ਸਿੱਖੀ ਬਹੁਤ ਘੱਟ ਬੱਚੇ ਮਿਲਣ ਦੇਖਣ ਨੂੰ, ਤਾਂ ਕਰਕੇ ਇਸ ਹਰੇਕ ਵਾਰੀ ਅਸੀਂ ਕੋਈ ਨਾ ਕੋਈ ਇੱਕ ਮੋਟਿਵ ਲੈ ਕੇ ਆਉਂਦੇ ਵੀ ਜਿਸ ਨਾਲ ਬੰਦੇ ਪ੍ਰਤੀਕ ਹੋਵੇ,
ਜਿਸ ਦੇ ਨਾਲ ਲੋਕਾਂ ਨੂੰ ਜਿਹੜਾ ਇੱਕ ਨੌਜਵਾਨਾਂ ਨੂੰ ਜਿਹੜਾ ਮੈਸੇਜ ਜਾਵੇ। ਅਸੀਂ ਦੇਖ ਰਹੇ ਹਾਂ ਕਿ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਇਹ ਫੋਟੋਆਂ ਦੀਆਂ ਲਗਾਈਆਂ ਗਈਆਂ ਨੇ, ਇਹ ਦਿਖਾਉਣ ਦੀ ਕੋਸ਼ਿਸ਼ ਅਸੀਂ ਕਰਾਂਗੇ। ਤੁਸੀਂ ਵੇਖੋ ਕਿ ਸਿੱਖਾਂ ਨੂੰ ਲੈ ਕੇ ਜਿਹੜੀ ਇਹ ਵੱਖ-ਵੱਖ ਤਸਵੀਰ ਜਿਹੜੀ ਬਣਾਈ ਗਈ, ਇੱਕ ਇਹ ਤਸਵੀਰ ਦਾ ਜ਼ਰੂਰ ਜ਼ਿਕਰ ਕਰਾਂਗੇ, ਇਹ ਬਣਾਈ ਗਈ, ਇਸ ਦਾ ਕੀ ਮੰਤਵ ਹੈ?
ਇਹ ਇਸ ਦਾ ਜੋਤ ਦਾ ਮੰਤਵ ਕਰਿਆ ਵੀ ਆਪਣੀ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਜੋਤ ਹੈ, ਉਹ ਆਪਣੇ ਅੰਦਰ ਪ੍ਰਗਟ ਹੈ, ਵੀ ਜੋਤ ਚੱਲ ਰਹੀ ਹੈ।
ਜੀ ਬਿਲਕੁਲ। ਸੋ ਤੁਸੀਂ ਵੇਖ ਸਕਦੇ ਹੋ ਕਿ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਸਾਰੀਆਂ ਜਿਹੜੀਆਂ ਨੇ ਹੱਥੀਂ ਤਿਆਰ ਕੀਤੀਆਂ ਗਈਆਂ?
ਹਾਂ, ਇਹ ਹੈਂਡ ਸਾਰੇ ਹੱਥ ਹੀ ਤਿਆਰ ਕਰੀ ਹੈ ਜੀ, ਸਾਡੇ ਟੀਮ ਵਰਕ ਦਾ ਕੰਮ ਹੈ ਸਾਰਾ, ਇਕੱਲੇ ਇੱਕ ਬੱਚੇ ਦਾ ਕੰਮ ਨਹੀਂ, ਇਹ ਸਾਰੇ ਰਲ ਕੇ ਬੜੀ ਟੀਮ ਵਰਕ ਦਾ ਕੰਮ ਕਰ।
ਟੀਮ ਦੇ ਵਿੱਚ ਕਿੰਨੇ ਬੰਦੇ ਨੇ ਜਿਹੜੇ?
ਅਸੀਂ 4-5 ਜਾਣੇ ਹੈਗੇ ਆ ਜੀ। ਹਾਂਜੀ ਹਾਂਜੀ।
ਅੱਛਾ, ਜਦੋਂ ਸ਼ੁਰੂਆਤ ਕਰਦੇ ਹੋ ਤੁਸੀਂ ਸਾਰੀਆਂ ਚੀਜ਼ਾਂ ਬਣਾਉਣ ਦੀ, ਕਲਾ ਨੂੰ ਆਪਣੇ ਆਪ ਨੂੰ ਨਿਖਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ, ਕਦੋਂ ਤੋਂ ਸ਼ੁਰੂ ਕਰਦੇ ਨੇ ਹੋ? ਸ਼ਹੀਦੀ ਜੋੜ ਮੇਲਾ ਤਾਂ ਦਸੰਬਰ ਦੇ ਵਿੱਚ ਜਿਵੇਂ ਸ਼ੁਰੂਆਤ ਹੋ ਜਾਂਦੀ ਹੈ।
ਉਸ ਤੋਂ ਪਹਿਲਾਂ ਹੀ ਸਾਲ ਤੋਂ ਪਹਿਲਾਂ ਹੀ ਸਾਡੀ ਤਿਆਰੀਆਂ ਹੋਣ ਲੱਗ ਜਾਂਦੀਆਂ ਵੀ ਕੋਈ ਨਾ ਕੋਈ ਵੱਖਰੀ ਆਰਟ ਤਿਆਰ ਕਰੀਏ, ਜਿਸ ਨਾਲ ਆਪਣੇ ਜੋ ਵੀ ਆਪਣੀ ਸੰਗਤ ਆਊਗੀ, ਦਰਸ਼ਨ ਕਰਨ ਆਉਂਦੀ ਹੈ, ਵੀ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਉਤਸ਼ਾਹਿਤ ਕਰੇ, ਵੀ ਸਾਡੀ ਕਲਾ ਆਪ ਬੋਲਦੀ ਹੈ। ਹਰੇਕ ਵਾਰੀ ਕਹਿੰਦੇ ਬੰਦੇ ਵੀ ਤੁਹਾਡੀ ਪੇਂਟਿੰਗ ਆਪ ਬੋਲਦੀ ਹੈ, ਚੀਜ਼ ਜੋ ਵੀ ਪ੍ਰਤੀਕ ਕਰ ਰਹੇ।
ਟੀਮ ਸਾਰੇ ਨੌਜਵਾਨਾਂ ਦੀ ਹੈ ਜਾਂ?
ਨਹੀਂ, ਛੋਟੇ ਬੱਚੇ ਵੀ ਹੈ, ਛੋਟੇ ਬੱਚੇ ਵੀ ਆਏ ਹੈ। ਹਾਂਜੀ,
ਠੀਕ ਹੈ, ਛੋਟੇ ਬੱਚਿਆਂ ਦੇ ਵੱਲੋਂ ਬਣਾਈ ਕੋਈ ਤਸਵੀਰ ਹੈ ਜਿਹੜੀ ਇਸ ਦੇ ਵਿੱਚ?
ਉਹ ਛੋਟੀਆਂ ਬਣੀਆਂ ਹੋਈਆਂ ਜੀ।
ਅੱਛਾ, ਜਿਹੜੀਆਂ ਅੱਗੇ ਲਾਈਆਂ ਗਈਆਂ ਨੇ ਉਹ ਛੋਟੀਆਂ ਤਸਵੀਰਾਂ ਜੋ ਨੇ ਉਹ ਬੱਚਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਜੀ।
ਹਾਂਜੀ, ਛੋਟੀ ਆਰਟ। ਹਾਂਜੀ ਹਾਂਜੀ।
ਸੋ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਸਿੱਖੀ ਨੂੰ ਦਰਸਾਇਆ ਗਿਆ। ਤੁਸੀਂ ਵੱਖ-ਵੱਖ ਫੋਟੋਆਂ ਜਿਹੜੀਆਂ ਦੇਖ ਸਕਦੇ ਹੋ, ਦਰਬਾਰ ਸਾਹਿਬ ਦੀ ਫੋਟੋ ਜਿਹੜੀ ਹੈ ਉਹ ਲਗਾਈ ਗਈ। ਇੱਕ ਇਹ ਬੜੀ ਹੀ ਖੂਬਸੂਰਤ ਤਸਵੀਰ ਜਿਹੜੀ ਹੈ, ਇਹ ਕਿਹਨਾਂ ਦੇ ਵੱਲੋਂ ਤਿਆਰ ਕੀਤੀ ਗਈ ਹੈ ਸੁਣੀ?
ਇਹ ਮੇਰੇ ਮੈਡਮ ਸ਼ਗੁਨ ਆਰਟ ਵੱਲੋਂ ਹੀ ਤਿਆਰ ਕੀਤੀ ਗਈ ਹੈ, ਗੁਰੂ ਗੋਬਿੰਦ ਸਿੰਘ ਜੀ ਦੀ।
ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਹੀ ਖੂਬਸੂਰਤ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਘੋੜੇ ਦੇ ਨਾਲ ਜਿਹੜੀ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਦੂਜੀ ਪਿੱਛੇ ਗੁਰਦੁਆਰਾ ਸਾਹਿਬ ਮੌਜੂਦ ਹੈ ਤੇ ਬੜੇ ਹੀ ਸੋਹਣੇ ਤੇ ਸੁਚੱਜੇ ਤਰੀਕੇ ਦੇ ਨਾਲ ਜਿਹੜੀ ਇਹ ਤਸਵੀਰਾਂ ਬਣਾਈਆਂ ਗਈਆਂ ਨੇ। ਸੋ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਇੱਕ ਖੂਬਸੂਰਤ ਤਸਵੀਰ ਦਾਦੀ ਮਾਂ ਦੇ ਨਾਲ ਬੈਠੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲ ਤੁਸੀਂ ਦੇਖ ਸਕਦੇ ਹੋ। ਇਹ ਵੀ ਤਸਵੀਰ ਜਿਹੜੀ ਬੜੀ ਖੂਬਸੂਰਤ ਤਿਆਰ ਕੀਤੀ ਗਈ ਹੈ। ਅਸੀਂ ਵੇਖਦੇ ਹਾਂ ਕਿ ਜਦੋਂ ਬੱਚੇ ਜਿਹੜੇ ਨੇ ਅਲੱਗ-ਅਲੱਗ ਤਸਵੀਰਾਂ ਦੇਖਦੇ ਨੇ, ਉਹਨਾਂ ਨੂੰ ਵੀ ਇਸ ਦਾ ਇੱਕ ਸੁਨੇਹਾ ਜਾਂਦਾ। ਇੱਕ ਤਸਵੀਰ ਤੁਸੀਂ ਹੋਰ ਸਕਰੀਨ ਤੇ ਦੇਖ ਰਹੇ ਹੋ, ਨਿੱਕੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ, ਉਸ ਸਮੇਂ ਦੀ ਇਹ ਤਸਵੀਰ ਜਿਹੜੀ ਹੈ ਇਹ ਪ੍ਰਦਰਸ਼ਨੀ ਲੋਕਾਂ ਨੂੰ ਦਿਖਾਉਣ ਦੀ, ਨੌਜਵਾਨਾਂ ਨੂੰ, ਬੱਚਿਆਂ ਨੂੰ ਸੁਨੇਹਾ ਦੇਣ ਦੀ ਜਿਹੜੀ ਹੈ ਇਸ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਸੋ ਹਰ ਸਾਲ ਤੁਹਾਡੇ ਵੱਲੋਂ ਲਾਇਆ ਜਾ ਰਿਹਾ, ਕਿੰਨਾ ਕੁ ਟਾਈਮ ਹੋ ਗਿਆ ਇਸ ਨੂੰ ਲਾਉਂਦੇ?
ਮੈਨੂੰ ਇਸ ਪ੍ਰਦਰਸ਼ਨੀ ਨਾਲ ਜੁੜਨ ਨੂੰ 4 ਸਾਲ ਹੋ ਗਏ ਹੈ ਤੇ ਜਿਹੜੇ ਸਾਡੇ ਮੈਡਮ ਹੈ, ਉਹ ਇਸ ਤੋਂ ਵੀ ਪਹਿਲਾਂ ਦੇ ਕਾਫੀ ਟਾਈਮ ਦੇ ਲਗਾ ਰਹੇ। ਕਿ ਮੈਨੂੰ ਜਦੋਂ ਦੇ ਮੈਂ ਇਸ ਨਾਲ ਜੁੜਿਆ, ਮੈਨੂੰ ਕੋਈ ਨਾ ਕੋਈ ਮੋਟਿਵ ਚੀਜ਼ ਮਿਲੀ ਹੈ। ਹਰੇਕ ਵਾਰੀ ਸਿੱਖਣ ਨੂੰ ਕੋਈ ਨਾ ਕੋਈ ਚੀਜ਼ ਮਿਲਦੀ ਹੈ। ਜਿਵੇਂ ਅੱਜ ਸਾਡੇ ਛੋਟੇ ਬੱਚੇ ਬੈਠੇ ਇਸ ਵਾਰੀ ਫੀਡਬੈਕ ਲੈ ਰਹੇ ਆ ਆਪਣੇ, ਇਹਨਾਂ ਦੇ ਵੀ ਪੇਂਟਿੰਗ ਬਣਾਈ ਹੈ ਹੱਥਾਂ ਦੀਆਂ, ਤੇ ਸਾਰਿਆਂ ਦਾ ਰਲ ਮਿਲ ਕੇ ਸਾਡਾ ਸਹਿਯੋਗ ਹੈ ਜੀ।
ਸੋ ਤੁਸੀਂ ਵੇਖ ਸਕਦੇ ਹੋ, ਬੜੇ ਹੀ ਸੋਹਣੇ ਢੰਗ ਦੇ ਨਾਲ ਜਿਹੜੀਆਂ ਤਸਵੀਰਾਂ ਤਿਆਰ ਕੀਤੀਆਂ ਗਈਆਂ ਨੇ। ਇੱਕ ਵਾਰ ਫਿਰ ਤੋਂ ਤਸਵੀਰਾਂ ਦੇ ਵੱਲ ਅਸੀਂ ਜਾਣ ਦੀ ਕੋਸ਼ਿਸ਼ ਕਰਾਂ। ਦੂਜੇ ਪਾਸੇ ਤੁਸੀਂ ਵੇਖੋ ਕਿ ਨੌਜਵਾਨ ਜਿਹੜੇ ਨੇ, ਨੌਜਵਾਨਾਂ ਦੇ ਵੱਲੋਂ ਹੀ ਆਪਣੀ ਇੱਕ ਟੀਮ ਤਿਆਰ ਕੀਤੀ ਜਾਂਦੀ ਹੈ। ਚਾਰ ਪੰਜ ਜਣੇ ਇਸ ਦੇ ਵਿੱਚ ਕੰਮ ਕਰਦੇ ਨੇ, ਜਿਸ ਦੇ ਵਿੱਚ ਛੋਟੇ ਵੱਡੇ ਤੋਂ ਲੈ ਕੇ ਨਿੱਕੇ ਨਿੱਕੇ ਬੱਚੇ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਤਸਵੀਰਾਂ ਜਿਹੜੀਆਂ ਬਣਾਈਆਂ ਗਈਆਂ ਨੇ। ਤੇ ਇਸ ਵਾਰ ਇਸ ਪ੍ਰਦਰਸ਼ਨੀ ਦੀ ਖਿੱਚ ਦਾ ਕੇਂਦਰ ਜਿਹੜਾ ਅਸੀਂ ਕਵਾਂਗੇ, ਇੱਕ ਵਾਰ ਉਸੇ ਤਸਵੀਰ ਵੱਲ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੇ ਵੱਲੋਂ ਵੀ ਜਿਹੜੀ ਹੈ ਇਹ ਪ੍ਰਦਰਸ਼ਨੀ ਦੇਖੀ ਜਾ ਰਹੀ ਹੈ। ਇਹਨਾਂ ਨੂੰ ਇੱਕ ਸੁਨੇਹਾ ਮਿਲਦਾ ਹੈ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਿੱਖ ਧਰਮ ਦੇ ਵਿੱਚ ਕਿਵੇਂ ਸਿੱਖਾਂ ਦੇ ਵੱਲੋਂ ਕੁਰਬਾਨੀਆਂ ਜਿਹੜੀਆਂ ਦਿੱਤੀਆਂ ਗਈਆਂ। ਇਹ ਹੱਥ ਜਿਸ ਦੇ ਉੱਤੇ ਲਹੂ, ਉੱਤੇ ਦਸਤਾਰ, ਇਹ ਸੁਨੇਹਾ ਦਿੱਤਾ ਹੈ ਕਿ ਸਾਡੇ ਗੁਰੂਆਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਉਸੇ ਤੋਂ ਬਾਅਦ ਸਾਡੇ ਸਿਰ ਤੇ ਤਾਜ ਜਿਹੜਾ ਹੈ ਦਸਤਾਰ ਦਾ ਮਿਲਿਆ। ਸੋ ਇਹ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਜੋ ਹੈ ਤਸਵੀਰਾਂ ਤਿਆਰ ਕੀਤੀਆਂ ਗਈਆਂ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸੋਹਣੇ ਤਰੀਕੇ ਨਾਲ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਉਹਨਾਂ ਦੇ ਵੱਲੋਂ ਲਿਖੀਆਂ ਗਈਆਂ ਨੇ। ਛੋਟੇ ਛੋਟੇ ਬੱਚਿਆਂ ਦੇ ਵੱਲੋਂ ਇਹ ਤਸਵੀਰਾਂ ਤਿਆਰ ਕੀਤੀਆਂ, ਬੜਾ ਸੋਹਣਾ ਜਿਹੜਾ ਸੁਨੇਹਾ ਦਿੱਤਾ ਗਿਆ। ਸੋ ਇਸੇ ਤਰ੍ਹਾਂ ਦੀਆਂ ਹੋਰ ਜੋ ਹੈ ਧਾਰਮਿਕ ਸਥਾਨ ਤੋਂ ਸਟੋਰੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ The Summer News ਦੇ ਨਾਲ।